ਤੁਹਾਨੂੰ ਅੱਜ ਖੇਡ ਦਿਖਾਉਂਦੇ ਆ ਇੱਕ, ਦੇਖੋ ਕੀ ਇਹਦਾ ਹੱਲ ਹੁੰਦਾ ਹੈ, ਧਿਆਨ ਨਾਲ। ਜੱਦੋ ਜਹਿਦ ਜਾਰੀ ਹੈ, ਇੱਕ ਦੂਜੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਨ ਬੱਚੇ। ਦੇਖਦੇ ਹਾਂ ਨਿਕਲਿਆ ਜਾਂਦਾ ਕਿ ਨਹੀਂ। ਨਿਕਲਿਆ ਤਾਂ ਜਾਊਗਾ, ਇਹਦਾ ਹੱਲ ਹੈ। ਤੁਸੀਂ ਦੱਸੋ ਹੋਊਗਾ ਇਸ ਦਾ ਹੱਲ? ਉਹ ਉਹਦੇ ਵਿੱਚ ਦੀ ਟੱਪ ਗਿਆ ਹੁਣ ਤੇ ਕੋਸ਼ਿਸ਼ ਪੂਰੀ ਜਾਰੀ ਹੈ। ਹੁਣ ਨਿਕਲੂਗਾ ਦੂਜਾ। ਨਿਕਲਿਆ ਤਾਂ ਜਾਂਦਾ ਨਹੀਂ, ਦੇਖੋ ਪੂਰੀ ਕੋਸ਼ਿਸ਼ ਤਾਂ ਹੈ ਪਰ ਨਿਕਲਿਆ ਜਾਊਗਾ। ਕੋਸ਼ਿਸ਼ ਕਰੋ, ਨਿਕਲੋਗੇ ਨਿਕਲੋਗੇ। ਹਾਂ ਦੇਖੋ, ਠੀਕ ਹੈ ਠੀਕ ਹੈ ਠੀਕ ਹੈ। ਹਾਂ ਦੇਖੋ ਹੁਣ ਕੋਈ ਮਸਲੇ ਦਾ ਹੱਲ ਹੁੰਦਾ ਕਿ ਨਹੀਂ, ਦੇਖਦੇ ਆਂ। ਨਹੀਂ ਫਿਰ ਫਸ ਗਿਆ। ਕਰੋ ਕੋਸ਼ਿਸ਼, ਕੋਸ਼ਿਸ਼ ਕਰੋ ਪੂਰੀ, ਨਿਕਲਿਆ ਜਾਊਗਾ। ਨਾਲ ਨਾਲ ਤੁਸੀਂ ਵੀ ਦੱਸਦੇ ਰਹੋ ਕਮੈਂਟਾਂ ਦੇ ਵਿੱਚ ਕਿ ਇਸ ਬੁਝਾਰਤ ਦਾ ਕੀ ਹੱਲ ਹੈ। ਦੇਖਦੇ ਹਾਂ ਆਪਾਂ। ਦੋਸਤੋ, ਮੈਨੂੰ ਲੱਗਦਾ ਵੀ ਇਹਦਾ ਹੱਲ ਕੋਈ ਹੈ ਨਹੀਂਗਾ, ਪਰ ਫਿਰ ਵੀ ਜੇ ਤੁਹਾਨੂੰ ਕਿਸੇ ਨੂੰ ਆਉਂਦਾ ਹੈ ਤਾਂ ਵੀਡੀਓ ਬਣਾ ਕੇ ਜ਼ਰੂਰ ਦੱਸਿਓ। ਨਿਕਲਿਆ ਨਹੀਂ ਜਾਂਦਾ, ਸ਼ਾਇਦ ਨਿਕਲਿਆ ਨਹੀਂ ਜਾਂਦਾ। ਧੰਨਵਾਦ।